ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈਗਾ ਪੰਜਾਬੀ ਦੇਸੀ ਤੜਕਾ ਚੈਨਲ ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ, ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਚੱਲ ਰਿਹਾ ਹੈਗਾ ਤੇ ਆਮ ਜਿਹੀ ਗੱਲ ਆ ਗਈ, ਬਾਰਿਸ਼ ਦੇ ਮੌਸਮ ਦੇ ਵਿੱਚ ਸਿੱਕਾਂ ਤੇ ਜ਼ੁਕਾਮ ਹੋਣ ਦੀ ਗੱਲ ਆਮ ਜਿਹੀ ਆ ਗਈ। ਇਹ ਹਰੇਕ ਨੂੰ ਘਰ ਦੇ ਵਿੱਚ ਹੋ ਜਾਂਦਾ, ਖਾਸ ਕਰਕੇ ਬੱਚਿਆਂ ਨੂੰ ਜ਼ਿਆਦਾ ਹੁੰਦਾ ਹੈਗਾ। ਜਿਵੇਂ ਕਿ ਮੇਰੇ ਬੇਟੇ ਨੂੰ ਹੁਣ ਜ਼ੁਕਾਮ ਤੇ ਸਿੱਕਾਂ ਲੱਗ ਰਹੀਆਂ ਨੇ ਤੇ ਉਹਦੇ ਲਈ ਮੈਂ ਬਣਾ ਰਹੀ ਸੀ ਇਹ। ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਾਂ। ਇਹ ਆਪਾਂ ਨੁਕਤਾ ਵੱਡਿਆਂ ਲਈ, ਬੱਚਿਆਂ ਲਈ, ਹਰੇਕ ਲਈ ਵਰਤ ਸਕਦੇ ਆਂਗੇ। ਜਿਹੜੇ ਮਤਲਬ ਕਿ 5 ਸਾਲ ਤੋਂ ਉੱਪਰ ਤੱਕ ਦੇ ਬੱਚੇ ਨੇ, ਖਾ ਪੀ ਸਕਦੇ ਨੇ, ਵਧੀਆ ਖਾਂਦੇ ਹੈਗੇ, ਇਹ ਆਪਾਂ ਉਹਨਾਂ ਨੂੰ ਦੇ ਸਕਦੇ ਆਂਗੇ। ਤੇ ਕਿਸੇ ਨੂੰ ਵੀ, ਬਜ਼ੁਰਗਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਹਰੇਕ ਨੂੰ ਦੇ ਸਕਦੇ ਆਂਗੇ। ਤੇ ਇਹਦੇ ਲਈ ਆਪਾਂ ਨੂੰ ਜਿਹੜਾ ਸਮੱਗਰੀ ਚਾਹੀਦੀ ਹੈਗੀ, ਇਹ ਵਾਲੇ ਗੜਦੰਮੀ ਬਦਾਮ ਨੇਗੇ। ਇਹ ਆਮ ਦੂਸਰੇ ਛੋਟੇ ਬਦਾਮ ਨੇਗੇ, ਜਿਹੜੇ ਆਪਾਂ ਰੂਟੀਨ ਦੇ ਵਿੱਚ ਵਰਤਦੇ ਆਂਗੇ ਬਦਾਮ, ਉਹ ਵਾਲੇ ਨਹੀਂ ਹੈਗੇ। ਇਹ ਗੜਦੰਮੀ ਬਦਾਮ ਥੋੜ੍ਹੇ ਜਿਹੇ ਹਲਕੇ ਜਿਹੇ ਕੌੜੇ ਹੁੰਦੇ ਆ ਟੇਸਟ ਇਹਨਾਂ ਦਾ। ਤੇ ਇਹ ਹੈਗੀ ਆ ਆਪਣੀ ਖਸਖਸ ਤੇ ਇਹ ਹੈਗੇ ਨੇ ਆਪਣੇ ਚਾਰੇ ਮਗਜ ਜੋ ਮਿਕਸ ਕਰੇ ਹੋਏ ਨੇਗੇ। ਤੇ ਇਹ ਹੈਗੀ ਆ ਕਾਲੀ ਮਿਰਚ ਤੇ ਇਹ ਹੈਗਾ ਮਿਸਰੀ। ਆਪਾਂ ਨੇ ਇਹਨਾਂ ਨੂੰ ਲੈਤਾ ਗਾ, ਮਤਲਬ ਕਿ ਇਹਦੇ ਹਾਲੇ ਤਾਂ ਆਪਣੇ 30-30 ਗ੍ਰਾਮ ਸਾਰਾ ਕੁਛ, ਮਿਰਚਾਂ ਲੈਤੇ ਨੇ ਆਪਣੇ 10 ਗ੍ਰਾਮ। ਤੇ ਆਪਾਂ ਇਹ ਮਿਰਚਾਂ ਥੋੜ੍ਹੀਆਂ ਜਿਹੀਆਂ ਇਹਨਾਂ ਨਾਲੋਂ ਘੱਟ ਮਾਤਰਾ ਦੇ ਵਿੱਚ ਲੈਣੀਆਂ ਨੇਗੀਆਂ। ਤੇ ਇਹਨਾਂ ਨੂੰ ਆਪਾਂ ਨੇ ਹੁਣ ਪੀਸ ਕੇ ਤਿਆਰ ਕਰਨਾ ਗਾ ਗ੍ਰਾਈਂਡਰ ਦੇ ਵਿੱਚ। ਤੇ ਤੁਹਾਨੂੰ ਅਗਲੀ ਹੁਣ ਸਟੈਪ ਦਿਖਾ ਰਹੇ ਆਂਗੇ ਇਹਨਾਂ ਨੂੰ ਕਿੱਦਾਂ ਪੀਸ ਕੇ ਤਿਆਰ ਕਰਨਾ ਗਾ। ਤੇ ਹੁਣ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਖਸਖਸ ਨੂੰ ਪੀਸ ਲਿਆ ਤੇ ਹੁਣ ਇਹਦੇ ਵਿੱਚ ਦੂਸਰੀ ਸਾਰੀ ਸਮੱਗਰੀ ਪਾ ਕੇ ਇਹਨੂੰ ਵੀ ਪੀਸ। ਹੁਣ ਪਹਿਲਾਂ ਆਪਾਂ ਨੇ ਇਹਦੇ ਵਿੱਚ ਬਦਾਮ ਪਾ ਲਏ ਤੇ ਫਿਰ ਇਹ ਚਾਰੇ ਮਗਜ ਪਾ ਲਵੇ। ਤੇ ਜਿਹੜੀ ਕਾਲੀ ਮਿਰਚ ਆ, ਫਿਰ ਆਪਾਂ ਨੇ ਇਹਦੇ ਵਿੱਚ ਕਾਲੀ ਮਿਰਚ ਪਾਉਣੀ ਹੈਗੀ। ਤੇ ਇਹਦੇ ਵਿੱਚ ਹੁਣ ਆਪਾਂ ਨੇ ਮਗਜ ਤੇ ਆਪਣੀ ਕਾਲੀ ਮਿਰਚ ਤੇ ਬਦਾਮ ਪਾ ਲਏ। ਹੁਣ ਆਪਾਂ ਇਹਨਾਂ ਦਾ ਪਾਊਡਰ ਬਣਾਉਣਾ ਗਾ। ਤੇ ਇਹ ਵਾਲੀ ਮਿਸਰੀ ਆਪਾਂ ਨੇ ਬਾਅਦ ਵਿੱਚ ਪਾਉਣੀ ਆਗੀ, ਇਹਦੇ ਵਿੱਚ ਨਹੀਂ ਪਾਉਣੀ ਹੈਗੀ। ਪੀਸਣ ਤੋਂ ਬਾਅਦ ਵਿੱਚ ਇਹ ਕੁਝ ਇਸ ਤਰ੍ਹਾਂ ਦੀ ਲੱਗ ਰਹੀ ਹੈਗੀ। ਤੇ ਆਪਾਂ ਨੇ ਹੁਣ ਇਹਦੇ ਵਿੱਚ ਮਿਸਰੀ ਕੁੱਟ ਕੇ ਮਿਕਸ ਕਰਨੀ ਆ। ਇਹਨੂੰ ਆਪਾਂ ਸੁੱਕੀ ਪੰਜੀਰੀ ਵੀ ਕਹਿ ਸਕਦੇ ਆਂਗੇ। ਤੇ ਹੁਣ ਆਪਾਂ ਨੇ ਮਿਸਰੀ ਦਾ ਕੁੱਟ ਕੇ ਬਿਲਕੁਲ ਪਾਊਡਰ ਬਣਾ ਲਿਆ ਹੈਗਾ। ਤੇ ਇਹਨੂੰ ਬਣਾਉਣ ਦੇ ਦੋ ਤਰੀਕੇ ਨੇਗੇ। ਆਪਾਂ ਇਹਦੇ ਵਿੱਚ ਇੱਦਾਂ ਹੀ ਮਿਸ਼ਰੀ ਨੂੰ ਮਿਕਸ ਕਰ ਸਕਦੇ ਆਂਗੇ, ਇੱਕ ਤਰੀਕਾ ਤਾਂ ਇਹ ਹੈਗਾ। ਇੱਕ ਇਹਨੂੰ ਆਪਾਂ ਘਿਓ ਦੇ ਵਿੱਚ ਭੁੰਨ ਕੇ ਬਣਾਉਣਾ ਗਾ। ਮੇਰੇ ਬੇਟੇ ਨੂੰ ਘਿਓ ਦੇ ਵਿੱਚ ਭੁੰਨ ਕੇ ਬਣਾਇਆ ਹੋਇਆ ਜ਼ਿਆਦਾ ਪਸੰਦ ਹੈਗਾ। ਤੁਹਾਡੇ ਘਰ ਦੇ ਵਿੱਚ ਜਦੀ ਕਿਸੇ ਨੂੰ ਇੱਦਾਂ ਵੀ ਪਸੰਦ ਆ ਜਾਏਗਾ ਖਾਣਾ ਇਹ। ਇੱਦਾਂ ਇਹਦੇ ਵਿੱਚ ਮਿਸਰੀ ਮਿਕਸ ਕਰੀ ਹੋਈ ਤਾਂ ਇੱਕ ਹਫ਼ਤੇ ਤੱਕ ਹੀ ਰਹੇਗੀ। ਜਦੀ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨ ਲਵਾਂਗੇ ਤਾਂ ਘੱਟੋ ਘੱਟ ਆਪਣਾ ਇੱਕ ਮਹੀਨੇ ਤੱਕ ਇਹ ਖਰਾਬ ਨਹੀਂ। ਆਪਾਂ ਨੇ ਘੱਟੋ ਘੱਟ 2 ਚਮਚੇ ਦੇਸੀ ਘਿਓ ਦੇ ਲੈਣੇ ਨੇ, ਜ਼ਿਆਦਾ ਘਿਓ ਨਹੀਂ ਲੈਣਾ ਹੈਗਾ, ਫਿਰ ਜ਼ਿਆਦਾ ਇਹ ਗਿੱਲੀ ਹੋ ਜਾਏਗੀ। ਤੇ ਇਹ ਸਾਰੀ ਸਮੱਗਰੀ ਆਪਾਂ ਇਹਦੇ ਵਿੱਚ ਹੁਣ ਮਿਕਸ ਕਰ ਦੇਣੀ ਆ।
ਇਹਨੂੰ ਬਣਾਉਣਾ ਵੀ ਬਸ ਆਪਾਂ 2 ਤੋਂ 3 ਮਿੰਟ ਤੱਕ ਹੀ ਹੁੰਦਾ ਗਾ, ਜ਼ਿਆਦਾ ਟਾਈਮ ਨਹੀਂ ਪਕਾਉਣਾ ਹੈਗਾ। ਜਦੋਂ ਤੱਕ ਕਿ ਇਹਦਾ ਕੱਚਾਪਨ ਦੂਰ ਹੋ ਜੇ, ਸਿਰਫ ਓਨਾ ਕੁ ਟਾਈਮ ਤੱਕ ਹੀ ਇਹਨੂੰ ਪਕਾਉਣਾ ਗਾ, ਜ਼ਿਆਦਾ ਨਹੀਂ ਇਹਨੂੰ ਰੋਸਟ ਕਰਨਾ ਹੈਗਾ। ਅਤੇ ਆਪਾਂ ਇਹਨੂੰ ਥੱਲੇ ਉਤਾਰ ਕੇ ਜਦੋਂ ਪੱਕ ਗਈ, ਠੰਡੀ ਕਰਕੇ ਹੀ ਮਿਸਰੀ ਵਿੱਚ ਮਿਕਸ ਕਰਨੀ ਹੈਗੀ। ਇਹ ਆਪਣੀ ਦੇਸੀ ਪੰਜੀਰੀ ਪੱਕ ਕੇ ਤਿਆਰ ਹੋ ਚੁੱਕੀ ਹੈਗੀ। ਹੁਣ ਆਪਾਂ ਇਹਨੂੰ ਠੰਡੀ ਕਰਨ ਤੋਂ ਬਾਅਦ ਵਿੱਚ ਇਸ ਦੇ ਵਿੱਚ ਮਿਸਰੀ ਦਾ ਪਾਊਡਰ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ 4 ਤੋਂ 5 ਚਮਚੇ ਮਿਸਰੀ ਦੇ ਮਿਕਸ ਕਰਨੇ ਨੇ। ਇਹ ਆਪਣੀ ਪੰਜੀਰੀ ਠੰਡੀ ਹੋ ਚੁੱਕੀ ਸੀ ਤੇ ਹੁਣ ਇਹਦੇ ਵਿੱਚ ਆਪਾਂ 4-5 ਚਮਚੇ ਮਿਸਰੀ ਦੇ ਮਿਕਸ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਜਿੰਨੀ ਵੀ ਮਰਜ਼ੀ ਬਣਾ ਸਕਦੇ ਹੋਗੇ। ਹੁਣ ਆਪਾਂ ਇਹਦੇ ਵਿੱਚ ਮਿਸਰੀ ਵਾਲਾ ਪਾਊਡਰ ਮਿਕਸ ਕਰ ਰਹੇ ਹਾਂਗੇ ਤੇ ਇਸ ਤੋਂ ਬਾਅਦ ਵਿੱਚ ਅਸੀਂ ਤੁਹਾਨੂੰ ਲੈਣ ਦਾ ਤਰੀਕਾ ਦੱਸਾਂਗੇ ਵੀ ਕਿੱਦਾਂ ਲੈਣੀ ਆ ਇਹ। ਹੁਣ ਆਪਾਂ ਨੇ ਇਹ ਸਾਰੀ ਪੰਜੀਰੀ ਤਿਆਰ ਕਰ ਲਈ ਹੈ ਜੋ ਸਿੱਕਾਂ ਤੇ ਜ਼ੁਕਾਮ ਲਈ ਹੈਗੀ। ਇਹਨੂੰ ਘੱਟੋ ਘੱਟ 15 ਦਿਨ ਲੈਣ ਨਾਲ ਆਪਣੀਆਂ ਸਿੱਕਾਂ ਤੇ ਜ਼ੁਕਾਮ ਬਿਲਕੁਲ ਠੀਕ ਹੋ ਜਾਏਗਾ। ਤੇ ਜਿੱਦਾਂ ਕਿ ਹੁਣ ਆਪਾਂ ਨੂੰ ਮੌਸਮ ਦੇ ਵਿੱਚ ਅਲਰਜੀ ਵਗੈਰਾ ਹੋ ਜਾਂਦੀ ਹੈਗੀ, ਸਿੱਕਾਂ ਦੀ, ਨੱਕ ਦੇ ਵਿੱਚੋਂ ਪਾਣੀ ਵਗਣਾ, ਤੇ ਇਹ ਸਾਰਾ ਇਹਦੇ ਖਾਣ ਨਾਲ ਠੀਕ ਹੋ ਜਾਏ। ਹੁਣ ਤੁਹਾਨੂੰ ਅਸੀਂ ਇਹਦਾ ਲੈਣ ਦਾ ਤਰੀਕਾ ਦੱਸ ਰਹੇ ਹਾਂਗੇ। ਵੱਡਿਆਂ ਨੂੰ ਇਹ ਵਾਲੇ ਚਮਚ 2 ਦੇਣੇ ਆ ਤੇ ਛੋਟੇ ਬੱਚੇ ਨੂੰ ਆਪਾਂ ਨੇ 1 ਚਮਚ ਦੇਣਾ ਗਾ। ਇਹਨੂੰ ਦੇਣਾ ਗਾ ਦੁੱਧ ਜਾਂ ਚਾਹ ਦੇ ਨਾਲ, ਰਾਤ ਨੂੰ ਸੌਂਦੇ ਸਮੇਂ ਹੀ ਲੈਣਾ ਗਾ। ਦੁੱਧ ਤੇ ਚਾਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਅਸੀਂ ਆਸ ਕਰਦੇ ਹਾਂਗੇ ਇਹਨੂੰ ਖਾਣ ਤੋਂ ਬਾਅਦ ਵਿੱਚ ਤੁਹਾਡਾ ਜ਼ੁਕਾਮ ਤੇ ਛਿੱਕਾਂ ਜ਼ਰੂਰ ਠੀਕ ਹੋਵੇਗਾ ਤੇ ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਬਣਾ ਕੇ ਤਿਆਰ ਕਰਕੇ ਸਾਨੂੰ ਜ਼ਰੂਰ ਦੱਸਿਓ। ਕਮੈਂਟਾਂ ਦੇ ਵਿੱਚ ਸਾਨੂੰ ਦੱਸਿਓ ਤੇ ਤੁਹਾਨੂੰ ਕਿੱਦਾਂ ਲੱਗਿਆ ਗਾ ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।